ਹੂੰ ਸੱਤ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਆ ਪ੍ਰਭਨੂਰ ਕੌਰ ਤੇ ਮੇਰੇ ਮੰਮਾ ਥੋੜੇ ਜਿਹੇ ਸਿੱਕ ਸੀ, ਇਸ ਕਰਕੇ ਅੱਜ ਮੈਂ ਬਣਾਉਣੀ ਪਈ ਆ ਵਲੌਗ, ਤਾਂ ਕਰਕੇ ਨਹੀਂ ਕਾਫੀ ਦਿਨਾਂ ਤੋਂ ਆਇਆ। ਤੇ ਅੱਜ ਏਕਮ ਦਾ ਬਰਥਡੇ ਆ ਤੇ ਮੈਂ ਉਹਦੇ ਨਾਲੋਂ ਤਾਂ ਜ਼ਿਆਦਾ ਐਕਸਾਈਟਡ ਆ ਕਿ ਏਕਮ ਦਾ ਬਰਥਡੇ ਆ ਤੇ ਮੈਨੂੰ ਖਾਣ ਨੂੰ ਤੇ ਗਿਫਟ ਗੁਫਟ ਮਿਲ ਜੂਗਾ ਨਾ ਉਹਦੇ ਬਹਾਨੇ ਨਾ। ਤੇ ਹੁਣ ਉਹਦੇ ਲਈ ਇੰਨੇ ਸਾਰੇ ਗਿਫਟ ਲੈ ਕੇ ਆਉਂਦੇ ਹਨ, ਮੈਂ ਤੁਹਾਨੂੰ ਹੁਣੇ ਵਿਖਾਉਣੀ ਆ। ਆ ਏਕਮ ਲਈ ਸਟੇਸ਼ਨਰੀ, ਟੋਇਜ਼ ਤੇ ਕੱਪੜੇ। ਉਹਦੇ ਬਹਾਨੇ ਨਾਲ ਮੈਂ ਕਿਹਾ ਮੈਂ ਕੀ ਕਰੂੰਗੀ, ਮੈਂ ਵੀ ਤੇ ਆਪਦੇ ਲਈ ਲੈ ਆਉਣੀ। ਤੇ ਅੱਧਾ ਸਮਾਨ ਤਾਂ ਮੈਂ ਲੈ ਆਂਦਾ ਤੇ ਉਵੇਂ ਦਾ ਪਰਸ ਮੈਂ ਲੈ ਕੇ ਆਈ ਆ।
ਨਹੀਂ ਤਾਂ ਤੂੰ ਭੁੱਖੀ ਰਹਿਨੀ ਆ ਵੀ ਜਵਾਕੜੀ ਦਾ ਜਨਮ ਦਿਨ ਸੀ ਤੇ ਤੂੰ ਕਾਹਦੇ ਲਈ ਲੈ ਆਈ ਆ?
ਤਾਂ ਨਾਨੀ ਉਹ ਤਾਂ ਫਿਰ ਲੈਣਾ ਹੀ ਹੁੰਦਾ ਵਾ ਵੱਡੀ ਭੈਣ ਨੇ ਵੀ।
ਲੈਣਾ ਹੁੰਦਾ ਤੇ ਇਹ ਥੋੜਾ ਹੁੰਦਾ ਵੀ ਹਰ ਵਾਰੀ ਲੈਣਾ ਹੁੰਦਾ ਵਾ। ਮੁੜ ਕੇ ਕੱਲ ਨੂੰ ਤੇਰਾ ਜਨਮ ਦਿਨ ਹੋਊਗਾ ਤੇ ਮੁੜ ਕੇ ਫਿਰ ਉਹ ਕਹੂਗੀ ਮੈਨੂੰ ਉਹਨੇ ਲੈ ਕੇ ਦੋ।
ਆ ਜਿਹੜੀ ਆਹ ਵਾਲੀ ਡਰੈਸ ਆ ਨਾਨੀ, ਉਹ ਕੱਲੀ ਏਕਮ ਦੀ ਆ, ਮੈਂ ਨਹੀਂ ਲਈ ਆਪਦੇ ਲਈ।
ਤੇ ਆਹੋ, ਤੇ ਫਿਰ ਉਹਨੇ ਤਾਂ ਤੂੰ ਨਾਲ ਲੈ ਕੇ ਆ ਗਈ ਆ। ਆ ਟੋਆਏ ਆਪਦੇ ਲਈ ਵੀ ਲੈ ਕੇ ਆ ਗਈ। ਆ ਵੇਖ, ਆ ਪਹਿਲਾਂ ਤੂੰ ਹੁਣੇ ਐਡਾ ਪਰਸ ਕੀ ਕਰਨਾ ਸੀ, ਤੂੰ ਮੈਨੂੰ ਇਹ ਦੱਸ।
ਨਾਨੀ ਸੋਹਣਾ
ਇਹ ਮੈਂ ਹੁਣ ਤੇਰੇ ਨਾ ਮਾਮਿਆਂ ਨੂੰ ਜਾ ਕੇ ਦੱਸੂਗੀ ਵੀ ਆਹ ਵੇਖ ਲੈ, ਖਰਚੇ ਦਾ ਥਾਂ ਆਹ ਬਣਾਉਂਦੀ ਆ।
ਨਾਨੀ ਸੋਹਣਾ ਲੱਗੂਗਾ।
ਵੀ ਉਹਦੀ ਮਾਂ ਤਾਂ ਅੱਗੇ ਬਿਮਾਰ ਪਈ ਆ, ਚਾਰ ਪੰਜ ਦਿਨ ਹੋ ਗਏ ਉਹਨੂੰ ਬੁਖਾਰ ਚੜੀ ਜਾਂਦਾ ਵਾ।
ਤੇ ਨਾਨੀ ਉਹ ਅੰਡੀ ਆਸਟ੍ਰੇਲੀਆ ਵਾਲੇ ਬੰਦੇ ਕੁੜੀਆਂ ਤਾਂ ਅਸੀਂ ਲੱਗਣਾ ਹੀ ਆ, ਅਸੀਂ ਆਸਟ੍ਰੇਲੀਆ ਘੁੰਮ ਕੇ ਆਏ ਆ।
ਤੇ ਆਸਟ੍ਰੇਲੀਆ ਘੁੰਮ ਕੇ ਆਏ ਜਾਂ ਪਰਸੋਂ ਤੋਂ ਬਗੈਰ ਤੁਸੀਂ ਕੁੜੀਆਂ ਨਹੀਂ ਲੱਗ ਸਕਦੀਆਂ।
ਨਹੀਂ ਨਾਨੀ, ਆਹ ਵੇਖੋ।
ਕਿਉਂ ਮੇਰੇ ਨਾਲ ਜਦ ਜਦਈਆ ਕਰਦੀ ਹੁੰਦੀ? ਅੱਗੇ ਵੀ ਕੁੜੀਆਂ ਹੈਗੀਆਂ ਸੀ ਜਿੰਨਾਂ ਵਿਚਾਰੀਆਂ ਨੂੰ ਉੱਥੋਂ ਤੱਕ ਬਾਹਰ ਨਹੀਂ ਸੀ ਕੋਈ ਜਾਣ ਦਿੰਦਾ।
ਤੇ ਨਾਨੀ ਹੁਣ ਮਾਡਰਨ ਜ਼ਮਾਨਾ ਵਾ।
ਮਾਡਰਨ ਜ਼ਮਾਨਾ ਹੀ ਲੈ ਕੇ ਖਾ ਗਿਆ ਵਾ।
ਆ ਤੁਸੀਂ ਦੇਖ ਸਕਦੇ ਏਕਮ ਦੇ ਬਰਥਡੇ ਦੀ ਡੈਕੋਰੇਸ਼ਨ ਹੋ ਗਈ ਆ। ਮਸਾਂ ਮਸਾਂ ਹੋਈ, ਇੰਨਾ ਟਾਈਮ ਲੱਗ ਗਿਆ, ਕਦੇ ਉਹ ਬਲੂਨ ਲੱਥ ਗਿਆ, ਕਦੇ ਉਹ। ਇੱਕ ਤਾਂ ਸਾਡੇ ਤੋਂ ਬਲੂਨ ਹੀ ਨਹੀਂ ਫੁੱਲੇ। ਏਕਮ ਆ ਜਾ, ਤੇਰਾ ਹੀ ਤਾਂ ਬਰਥਡੇ ਆ। ਆ ਵਾ ਏਕਮ, ਇਹਨੂੰ ਬਸ ਹਲੇ ਇੱਕ ਚੀਜ਼ ਦਾ ਨਹੀਂ ਪਤਾ ਜੋ ਇਹਨੂੰ ਸਰਪ੍ਰਾਈਜ਼ ਦੇਣਾ ਹਨਾ। ਤੇ ਤੈਨੂੰ ਕਿਵੇਂ ਦਾ ਲੱਗਦਾ ਵਾ ਤੇਰਾ ਬਰਥਡੇ ਆ?
ਬਹੁਤ ਵਧੀਆ।
ਸ਼ਾ ਤੂੰ ਤੈਨੂੰ ਪਤਾ ਕਿਹੜਾ ਕੇਕ ਆ?
ਨਹੀਂ।
ਇਹਨੂੰ ਕੇਕ ਤੱਕ ਦਾ ਹੀ ਨਹੀਂ ਪਤਾ। ਮੈਂ ਹੁੰਦੀ ਨਾ, ਮੈਂ ਤਾਂ ਵੇਖ ਲੈਣਾ ਸੀ ਉਦੋਂ ਹੀ ਕੇਕ ਕਿਹੜਾ ਮੰਗਾਉਣ ਲੱਗੇ ਆ, ਤੇ ਇਹਨੂੰ ਕੇਕ ਦਾ ਹੀ ਨਹੀਂ ਪਤਾ।
ਠੀਕ ਆ।
ਹਾਂ ਨਹੀਂ ਭੈਣੇ,
ਤੂੰ ਫਿਰ ਬਾਹਲਾ ਤੇਜ਼ ਨਾ, ਤੂੰ ਵੱਡਾ ਫਿਰ।
ਉਹ ਵੱਡੇ ਦਾ ਕੀ ਹੁੰਦਾ, ਵੱਡੇ ਛੋਟੇ ਬਸ ਜਿਹਨੂੰ ਖਾਣ ਦਾ ਹੋਵੇ ਨਾ ਉਹਨੇ ਤਾਂ ਬਸ ਵੇਖ ਹੀ ਲੈਣਾ।
ਠੀਕ ਆ। ਏਕਮ ਡਰੈਸ ਕਿਵੇਂ ਸੋਹਣੀ ਆ?
ਹਾਂਜੀ, ਬਹੁਤ ਸੋਹਣੀ ਆ।
ਏਕਮ ਦਾ ਬੈਚ ਦੇਖੋ।
ਆਵੇ ਆਵੇ ਆ ਉੱਤੇ ਐਂ ਕਰੀ, ਉਹ ਵੀ ਉੱਤੇ ਥੱਲੇ ਉੱਤੇ ਥੱਲੇ ਹੁੰਦਾ।
ਬੈ।
ਅੱਛਾ, ਤੇ
ਕਿੰਨੀ ਕੁ ਐਕਸਾਈਟਮੈਂਟ ਹੋ ਗਈ ਸੀਗੀ।
ਨਾਨੀ ਇਹਨੂੰ ਐਕਸਾਈਟਮੈਂਟ,
ਕੀ ਵਰਦੀ ਆ ਕੋਈ ਹੋਰ ਕੋਈ ਉੱਥੇ ਕੋਈ ਨਵਾਂ ਕੰਮ ਤਾਂ ਨਹੀਂ ਹੈਗਾ?
ਨਾਨੀ ਇਹਨੂੰ
ਵਿਖਾ ਖਾਂ, ਸ਼ਕਲ ਤਾਂ ਤੇਰੀ ਉਹੋ ਜਿਹੀ ਦੀ ਉਹੋ ਜਿਹੀ ਰਹਿ ਗਈ।
ਬੈਚ ਦਾ ਵੇਖੋ ਦਾ, ਇਹੋ ਜਿਹਾ ਵੇਖਿਆ ਕਿਤੇ ਬੈਚ?
ਲੈ ਬੈਚ ਵੇਖੇ ਹੀ ਆ, ਹੋਰ ਕਿਤੇ ਨਹੀਂ ਵੇਖੇ ਅਸੀਂ।
ਦੇਖੋ ਜੀ, ਹੈਪੀ ਬਰਥਡੇ ਦਾ ਬੈਚ ਸਪੈਸ਼ਲ ਲਿਆਂਦਾ ਇਹਦੇ ਵਾਸਤੇ।
ਹੈਪੀ ਬਰਥਡੇ ਟੂਟੂ।
ਹੁਣ ਦੱਸ ਕਿੰਨੀ ਖੁਸ਼ ਆ? ਖੁਸ਼ ਹੋਈ ਕਿ ਨਹੀਂ ਹੋਈ?
ਇੰਨੇ ਸਾਲਾਂ ਬਾਅਦ ਮੈਂ ਮੰਮਾ ਤੇ ਪਾਪਾ ਨੂੰ ਪਹਿਲੀ ਵਾਰ ਬਰਥਡੇ ਮਨਾਉਣ ਲੱਗੀ। ਨਾਨੀ, ਐਕਸਾਈਟਮੈਂਟ ਤਾਂ ਹੁੰਦੀ ਆ।
ਹਾਂ ਚੱਲ ਫੇਰ ਤਾਂ ਖੁਸ਼ੀ ਹੋਣੀ ਚਾਹੀਦੀ ਆ, ਜ਼ਿਆਦੀ ਹੋਣੀ ਚਾਹੀਦੀ ਆ। ਅੱਗੇ ਤੇ ਵਿਚਾਰੇ ਦਾ ਕੱਲੀ ਦਾ ਉੱਥੇ ਹੀ ਬਣਾ ਦਈਦਾ ਸੀ, ਹਨਾ?
ਇਹਨੂੰ ਨਾਨੀ ਸਰਪ੍ਰਾਈਜ਼ ਦਾ ਹੀ ਨਹੀਂ ਪਤਾ ਲੱਗਾ।
ਸਰਪ੍ਰਾਈਜ਼ ਦਾ ਹੀ ਨਹੀਂ ਪਤਾ ਲੱਗਾ ਤੇ ਤੂੰ ਤਾਂ ਦੱਸਿਆ,
ਇਹਨੂੰ ਇਹਨੂੰ ਕੇਕ ਤੱਕ ਦਾ ਨਹੀਂ ਪਤਾ ਕਿਹੜਾ ਕੇਕ ਆਇਆ ਵਾ। ਮੈਨੂੰ ਤਾਂ ਪਤਾ ਵਾ ਕਿਹੜਾ ਕੇਕ ਆਇਆ ਵਾ।
ਤੇ ਤੂੰ ਤਾਂ ਲੈ ਕੇ ਆਈ ਤਾਂ ਤੈਨੂੰ ਪਤਾ ਹੋਣਾ ਹੀ ਆ।
ਸਰਪ੍ਰਾਈਜ਼ ਦੇਵਾਂਗੇ ਫਿਰ ਆਪਾਂ।
ਆਹੋ, ਫਿਰ ਉਹ ਵਿਚਾਰੀ ਘਰੇ ਸੀਗੀ ਤੇ ਉਹਨੂੰ ਹੁਣ ਕੀ ਪਤਾ ਲੱਗੇ ਵੀ ਕਿਹੜਾ ਕੇਕ ਆਇਆ ਤੇ ਕਿਹੜਾ ਨਹੀਂ ਆਇਆ। ਉਹ ਹੁਣ ਕੱਟੂਗੀ, ਵੇਖੂਗੀ, ਫੇਰ ਹੀ ਉਹਨੂੰ ਪਤਾ ਲੱਗੂਗਾ ਕਿਹੋ ਜਿਹਾ ਕੇਕ ਆਇਆ ਤੇ ਕਿਹੋ ਜਿਹਾ ਨਹੀਂ ਆਇਆ।
ਨਾਨੀ ਪਹਿਲਾਂ ਕੱਟੀ ਦਾ ਨਹੀਂ ਹੁੰਦਾ।
ਤੂੰ ਜ਼ਿਆਦੀ ਸਿਆਣੀ ਬਣ ਜੰਨੀ ਐ, ਆਪ ਹੀ ਚਤਰੋ ਜੀ ਲਿਆ ਕੇ ਤੇ ਫੇਰ ਉਹਨੂੰ ਬਣਾ ਦਿੰਨੀ ਐ।
ਨਾਨੀ ਪਹਿਲਾਂ ਕੱਟੀ ਦਾ ਨਹੀਂ ਹੁੰਦਾ, ਪਹਿਲਾਂ ਵੇਖੀ ਦਾ ਹੁੰਦਾ, ਫੇਰ ਕੱਟੀ ਦਾ ਹੁੰਦਾ।
ਤੇ ਵੇਖ ਕੇ ਹੀ ਕੱਟੂਗੀ।
ਨਹੀਂ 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 ਨਹੀਂ, ਪਹਿਲਾਂ ਵੇਖੀ ਦਾ ਹੁੰਦਾ, ਫਿਰ ਫੋਟੋ ਖਿੱਚੀ ਦੀ ਹੁੰਦੀ, ਫੇਰ ਕੱਟੀ ਦਾ ਹੁੰਦਾ।
ਕਿਉਂ, ਫੋਟੋ ਖਿੱਚਣੀ ਜ਼ਰੂਰੀ ਹੁੰਦੀ ਆ?
ਨਾਨੀ ਸਟੇਟਸ ਪਾਉਣਾ ਹੁੰਦਾ ਵਾ।
ਲੈ ਸਟੇਟਸ ਬਗੈਰ ਰਿਹਾ ਹੀ ਨਹੀਂ ਜਾਂਦਾ ਹੈਗਾ।
ਹੋਰ ਨਾਨੀ ਮੈਂ ਤਾਂ ਨਹੀਂ ਬਣਾਉਂਦੀ, ਮੰਮਾ ਹੁਣੀ ਪਾਉਂਦੇ ਆ ਨਾ, ਤਾਂ ਕਰਕੇ ਮੈਂ ਕਹਿੰਦੀ ਫੋਟੋ ਖਿੱਚਣੀ ਚਾਹੀਦੀ ਆ।
ਅੱਛਾ, ਇਹ ਤੈਨੂੰ ਹੁਣ ਤੋਂ ਹੀ ਪਤਾ ਵਾ।
ਤੇ ਉਹ ਤਾਂ ਨਾਨੀ ਪਤਾ ਹੀ ਆ ਸਾਰਿਆਂ ਨੂੰ ਹੀ।
ਵਾਹਿਗੁਰੂ ਨੀ ਵਾਹਿਗੁਰੂ, ਇੰਨੀਆਂ ਇੰਨੀਆਂ ਗੱਲਾਂ ਜਾਣਦੀ ਆ ਤੂੰ।
ਤੇ ਨਾਨੀ ਪਤਾ ਹੀ ਆ, ਇਹ ਮਾਡਰਨ ਜ਼ਮਾਨਾ ਨਾਨੀ, ਮਾਡਰਨ।
ਨਾ ਹੁਣ ਤਾਂ ਤੁਹਾਡਾ ਮਾਡਰਨ ਜ਼ਮਾਨਾ ਆ ਗਿਆ ਤੇ ਅਸੀਂ ਕੁੜੀਆਂ ਨੂੰ ਕਦੇ ਇੱਕ ਤੋਂ ਦੂਜੀ ਵਾਰੀ ਨਹੀਂ ਸੀ ਦੁਕਾਨ ਤੇ ਜਾਣ ਦਈਦਾ।
ਹੂੰ ਤੁਸੀਂ ਹੈਪੀ ਬਰਥਡੇ ਨਹੀਂ ਮਨਾਉਂਦੇ?
ਕੋਈ ਹੈਪੀ ਬਰਥਡੇ ਨਹੀਂ ਅਜੇ ਤੱਕ ਸਾਡਾ ਨਹੀਂ ਕਿਸੇ ਨੇ ਮਨਾਇਆ ਤੇ ਗਾਂਹ ਅਸੀਂ ਕਿਸੇ ਦਾ ਕੀ ਮਨਾਉਣਾ।
ਅੱਛਾ,
ਪਤਾ ਹੀ ਨਹੀਂ ਕਦੋਂ ਹੈਪੀ ਬਰਥਡੇ ਲੰਘ ਜਾਂਦਾ ਯਾਰ।
ਉਹ ਪਤਾ ਹੀ ਨਹੀਂ ਕਦੋਂ ਲੰਘ ਜਾਂਦਾ ਤੇ ਕਦੋਂ ਨਹੀਂ ਲੰਘ ਜਾਂਦਾ ਗਾ।
ਹੈਪੀ ਬਰਥਡੇ ਦਾ ਵੀ ਪਤਾ ਲੱਗਦਾ
ਤੁਹਾਨੂੰ ਡੇਟ ਵੀ ਨਹੀਂ ਪਤਾ ਆਪਦੇ
ਉਹ ਸੁੱਤਿਆ ਪਿਆ
ਯਾਰ।
ਬਰਥਡੇ ਦੀ?
ਹੀ ਲੰਘ ਜਾਂਦਾ ਵਾ ਬਸ।
ਨਾਲੇ ਤੁਹਾਡੇ ਜ਼ਮਾਨਾ ਤਾਂ
ਇਹਨਾਂ ਨੂੰ ਤਾਂ ਛੇ ਮਹੀਨੇ ਪਹਿਲਾਂ ਹੀ ਚੇਤਾ ਆਉਣ ਲੱਗ ਜਾਂਦਾ ਵੀ ਹੈਪੀ ਬਰਥਡੇ, ਹੈਪੀ ਬਰਥਡੇ।
ਤੇ ਹੁਣ ਤਾਂ ਇਹੋ ਜਿਹਾ ਜ਼ਮਾਨਾ ਵਾ, ਬਸ ਅੱਜ ਮੇਰਾ ਹੈਪੀ ਬਰਥਡੇ, ਅੱਜ ਮੇਰਾ ਬਰਥਡੇ, ਅੱਜ ਮੇਰਾ ਬਰਥਡੇ।
ਹਾਂ।
ਉਹ ਬਰਥਡੇ ਹੀ ਪਤਾ ਨਹੀਂ ਕੀ ਹੁੰਦਾ ਵਾ।
ਨਾਨੀ ਬਰਥਡੇ,
ਲੋਕਾਂ ਦਾ ਜਨਮ ਦਿਨ ਹੁੰਦਾ, ਇਹਨਾਂ ਦਾ ਵੱਡੇ ਵੱਡੇ ਹੀ ਆਈ ਜਾਂਦਾ ਵਾ, ਵੱਡੇ ਹੀ ਆ। ਵੱਡੇ ਕੀ ਹੁੰਦੇ ਆ?
ਨਾਨੀ ਬਰਥਡੇ ਸਵਰਗ ਦਾ ਦਿਨ ਹੁੰਦਾ ਨਾਨੀ।
ਸਵਰਗ ਦਾ ਦਿਨ ਹੁੰਦਾ ਵੇ ਤਾਂ ਸਹੀ।
ਨਾਨੀ ਉਹ
ਕਿੱਥੇ ਆਇਆ ਸੀ ਸਵਰਗ?
ਆ ਮੇਰਾ ਤਾਂ ਨਹੀਂ ਕਹਿੰਦਾ ਹੋਊਗਾ।
ਮੇਰੇ ਲਈ ਤਾਂ ਮੇਰਾ ਬਰਥਡੇ ਸਵਰਗ ਹੀ ਹੁੰਦਾ ਨਾਨੀ।
ਅੱਛਾ।
ਹਾਂ, ਮਸਾਂ ਇੱਕ ਦਿਨ ਆਉਂਦਾ ਵਾ ਜਿਹਦੇ ਵਿੱਚ ਵਾਹ ਵਾਹ ਸਾਰਾ ਕੁਛ ਅਹ, ਖਿਡੌਣੇ ਖਿਡੌਣੇ ਮਿਲ ਜਾਂਦੇ, ਕੋਈ ਨਵੀਆਂ ਨਵੀਆਂ ਚੀਜ਼ਾਂ ਮਿਲ ਜਾਂਦੀਆਂ ਵਾ ਤੇ ਕੱਪੜੇ ਮਿਲ ਜਾਂਦੇ।
ਤੇ ਨਾ ਕਿ ਅੱਗੇ ਪਿੱਛੇ ਤੁਹਾਨੂੰ ਮਿਲਦਾ ਹੀ ਨਹੀਂ ਕੁਛ।
ਨਹੀਂ ਨਾਨੀ, ਉਦੋਂ ਜ਼ਿਆਦਾ ਮਿਲ ਜਾਂਦਾ ਵਾ ਇੱਕੋ ਸਾਥ,
ਵੇਖ ਤਾਂ ਸਹੀ।
ਨਾਲੇ ਕੇਕ ਵੀ ਮਿਲ ਜਾਂਦਾ ਵਾ।
ਤੇ ਉਂਝ ਕਿੰਨੇ ਕੇਕ ਖਾਣੀਆਂ?
ਉਂਝ ਨਹੀਂ ਖਾਂਦੇ।
ਕਿਉਂ?
Happy birthday to you, Ekam. Happy birthday to you, Ekam. Happy birthday to you, Ekam. Happy birthday. ਇੱਕ ਮਾਵੇ ਤੇਰੀ ਡਰੈਸਿੰਗ ਦੇ ਨਾਲ ਮੈਚ ਵਾਲਾ ਪਰਸ।
Thank you.
ਤੇ ਆ ਵਾ ਕਿੱਟ ਜਿਹਦੇ ਵਿੱਚ ਕਲਰਫੁਲ ਪੈਨਸ ਵੀ ਆ, ਪੈਨਸਲਸ ਵੀ ਆ, eraser, sharpener and clutch pencil pen, ਪਤਾ ਨਹੀਂ ਮੈਨੂੰ ਇਹ ਨਹੀਂ ਪਤਾ ਆ ਕੀ ਆ।
ਆਹ ਦੇਖ,
ਤੇ ਆ ਵਾ ਸਲਾਈਮ ਆ ਵਾਲੀ, ਇਹ ਆ ਵਾ ਸਪਾਰਕਲਸ ਤੇ ਆ ਅ, ਇਹ ਵੀ ਸਲਾਈਮ ਆ, ਆਹ ਵੀ ਸਲਾਈਮ ਆ, ਠੀਕ ਆ।
ਆਹ ਦੇਖੋ,
ਤੇ ਆ ਵਾ ਆ ਵਾ ਕੋਕ ਵਾਲੀ ਪੈਨਸਿਲ ਤੇ ਆ ਵਾ ਕਾਫੀ ਵਾਲੀ ਪੈਨਸਿਲ
ਆਹ ਦੇਖੋ।
ਤੇ ਆ ਵਾ ਪਾਊਚ ਪਾਊਚ ਪਾਊਚ। ਆ ਮੈਂ ਤੈਨੂੰ ਖੋਲ ਕੇ ਦਿਖਾਉਣੀ ਆ।
ਹੂੰ।
ਆ ਵੇਖ ਇਹ।
Thank you.
Thank welcome welcome. ਆ ਇਹਦੇ ਵਿੱਚ ਆ, ਇਹਦੇ ਵਿੱਚ ਤੂੰ ਕੁਝ ਵੀ ਪਾ ਸਕਦੀ, ਪੈਨਸਲ 'ਚ ਵੀ। ਜੇ ਤੇਰੇ ਕੋਲੇ ਜ਼ਿਆਦੀਆਂ ਪੈਨਸਲਸ ਆ, ਉਹ ਤੂੰ ਇਹਦੇ ਵਿੱਚ ਵੀ ਪਾ ਸਕਦੀ ਹੈ। ਇਹਦੇ 'ਚ ਰੇਜ਼ਰ, ਸ਼ਾਰਪਨਰ, ਸਾਰਾ ਕੁਝ। ਇੱਥੇ ਵੀ ਪੈਨਸਲ ਪਾ ਸਕਦੀ, ਪੈਨ, ਇੱਥੇ ਪਿੱਛੇ ਸਕੇਲ ਸਕੂਲ।
ਪਤਾ ਨਾ ਲੱਗੂਗਾ ਵੀ ਬਾਹਰੋਂ ਆਇਆ ਕਿ ਕਿੱਥੋਂ ਆਇਆ। ਜਦੋਂ ਨਾਨੀ ਨੇ ਅੱਜ ਤੜਕਾ ਤੁੜਕਾ ਹੀ ਨਹੀਂ ਸਬਜ਼ੀ ਨਹੀਂ ਚੀਰਿਆ, ਸਬਜ਼ੀ ਨਹੀਂ ਬਣਾਈ, ਤੇ ਨਾਨੀ ਨੂੰ ਵੀ ਤਾਂ ਪਤਾ ਲੱਗੂਗਾ ਹੀ ਵੀ ਬਾਹਰੋਂ ਆਇਆ ਖਾਣਾ।
ਨਹੀਂ ਕੋਈ ਨਾਨੀ, ਗੱਲ ਹੋਰ ਸੀਗੀ।
ਕੀ ਗੱਲ ਹੋਰ ਸੀਗੀ? ਕੀ ਹੈ? ਚੱਲ ਮੰਮਾ ਅੱਜ ਬਿਮਾਰ ਸੀ ਤੇ ਅੱਜ ਮੈਂ ਬਣਾ ਦਿੰਦੀ ਖਾਣਾ।
ਤੂੰ ਕਿ ਅਸੀਂ ਉਦਾਂ ਪੈਕ ਕਰ ਲਿਆ ਸੀ, ਇਹ ਆਪਣੇ ਘਰੇ ਪਏ ਸੀਗੇ।
ਘਰੇ ਬਣਾਇਆ ਵਾ ਖਾਣਾ, ਉਹ ਖਾਣਾ
ਤੂੰ ਹੋਰ ਘਰੇ ਵੀ ਬਣਾਇਆ ਹੀ ਆ।
ਖਾਣਾ ਵਾ ਉਹ ਛੀ, ਮੈਂ ਨੀ ਖਾਣਾ, ਮੇਰਾ ਤਾਂ ਢਿੱਡ ਭਰ ਜਾਣਾ।
ਤੇ ਤੂੰ ਪਾਪੇ ਨਾਲ ਗਈ ਤੇ ਤੂੰ ਪਾਪੇ ਨੂੰ ਕਿਹਾ ਵੀ ਚੱਲ ਆਪਾਂ ਖਾਣਾ ਵੀ ਬਾਹਰੋਂ ਲੈ ਜਾਈਏ।
ਹੋਰ ਇਹ ਕਹਿੰਦੀ ਚੱਲ ਅੱਜ
ਤੇ ਨਾਨੀ ਲੈ ਕੇ ਹੀ ਆਣਾ ਸੀ ਏਕਮ ਦਾ ਹੈਪੀ ਵਾਲਾ ਟੂਟੂ ਸੀ ਬਰਥਡੇ।
ਹੈਪੀ ਟੂ ਟੂ ਤੇ ਕੀ ਹੁੰਦਾ ਵਾ?
ਹੈਪੀ ਆ,
ਉਹ ਨਾਨੀ ਹਾਸੇ ਚ ਕਹੀਦਾ ਹੁੰਦਾ ਵਾ ਨਾਨੀ, ਤੁਹਾਨੂੰ ਨਹੀਂ ਪਤਾ।
ਕੀ ਹਾਸੇ ਚ ਕਹੀਦਾ happy to to?
Happy birthday ਟੂਟੂ।
Happy to
ਅੱਛਾ, ਅੱਜ ਕੱਲ ਦੇ ਬੱਚੇ ਇਹ ਗੱਲਾਂ ਕਹਿੰਦੇ ਆ।
ਠੀਕ।
ਹੈਂ, ਪਹਿਲਿਆਂ ਨੂੰ ਤਾਂ ਪਤਾ ਵੀ ਨਹੀਂ ਸੀ ਹੁੰਦਾ ਵੀ ਕੀ ਜਨਮ ਦਿਨ ਹੈਗਾ ਤੇ ਕੀ ਨਹੀਂ ਹੈਗਾ।
ਇਹ ਕਿੱਥੋਂ ਸਿੱਖਿਆ ਤੂੰ?
ਹੁਣ happy birthday do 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 ਹੀ ਲਾ ਦਿੰਦੇ।
ਚਲੋ ਹੁਣ ਮਾਰੋ ਆਵਾਜ਼ ਫਿਰ, ਸਾਰੇ ਆ ਜਾਓ।
Do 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 ਕੀ ਹੁੰਦਾ?
ਸਾਰੇ ਆ ਜਾਓ, ਖਾਣਾ ਖਾ ਲਓ। ਮੈਂ ਤਾਂ ਸ਼ੁਰੂ ਕਰਾਂ।
ਆ ਵਲੌਗ the and ਹੁਣੇ ਆ- ਹੁੰਦਾ ਵਾ, ਤੇ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਕਰ ਲਿਓ, ਤੇ ਦੋ ਦਿਨਾਂ ਦਿਨਾਂ ਬਾਅਦ ਸ਼ਾਇਦ ਮੰਮਾ ਠੀਕ ਹੋ ਜਾਣ ਤੇ ਹੁਣ ਸਾਡੇ ਵਲੌਗ ਡੇਲੀ ਆਇਆ ਕਰਨਗੇ। I hope ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕੀਤਾ ਹੋਵੇ। ਜੇ ਨਹੀਂ ਕੀਤਾ ਤੇ ਥੱਲੇ ਰੈੱਡ ਕਲਰ ਦਾ ਬ- ਅਹ ਉਹ ਸਬਸਕ੍ਰਾਈਬ ਦਾ ਬਟਨ ਆ, ਤੇ ਉਹਨੂੰ ਨੱਪ ਕੇ ਦਾ ਨੱਪ ਦਿਓ ਜਾ ਕੇ। ਬਾਏ।